ShaheediSabha, ਸ਼ਹੀਦੀ ਜੋੜ ਮੇਲਾ ਇਹਨੂੰ ਕਹਿੰਦੇ ਆ ਛੋਟੇ ਸਾਹਿਬਜ਼ਾਦਿਆਂ ਦਾ। ਇੱਥੇ ਉਸ ਤੋਂ ਪਹਿਲਾਂ ਸ਼ੁਰੂ ਹੋ ਜਾਂਦੇ ਆ ਇਹ। ਮੇਰੇ ਖਿਆਲ 7 ਤਰੀਕ ਤੋਂ ਜਿਹੜਾ ਚਮਕੌਰ ਸਾਹਿਬ ਦੇ ਵਿੱਚ ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਔਰ ਨਾਲ ਉਹਨਾਂ ਦੇ ਪੰਜ ਪਿਆਰੇ ਵੀ ਤਿੰਨ ਸ਼ਹੀਦ ਹੋਏ ਔਰ ਬਹੁਤ ਸਾਰੇ ਹੋਰ ਜਿਹੜੇ ਸਿੰਘ ਸ਼ਹੀਦ ਹੋਏ ਉੱਥੇ। ਅਨੰਦਪੁਰ ਸਾਹਿਬ ਤੋਂ ਚੱਲਦਾ ਹੈ ਜਿਹੜਾ, ਔਰ ਇੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਔਰ ਉਹ ਸਾਰਾ ਇਤਿਹਾਸ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਅਸੀਂ ਇਹਦੇ 'ਚ ਲੋਕਾਂ ਦੀ ਜਿਹੜੀ ਸ਼ਰਧਾ ਹੈਗੀ ਆ, ਮੈਂ ਇੱਕ ਪਿੰਡ ਦਾ ਰਹਿਣ ਵਾਲਾ, ਮੇਰੇ ਫਾਦਰ ਤੇ ਮਦਰ ਦੋਨੋਂ ਹੀ ਮਤਲਬ ਜਿਹੜੇ ਤੁਸੀਂ ਕਹਿ ਲਓ ਵੀ ਆਰਥੋਡਾਕਸ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਮੈਂ, ਜਿਨ੍ਹਾਂ ਦੇ ਵਿੱਚ ਉਹ ਪੂਰਾ ਆਪਣਾ ਧਰਮ ਦੇ ਨਾਲ ਸੀ। ਔਰ ਸਾਡੇ ਸਾਰੇ ਪਿੰਡਾਂ ਦੇ ਲੋਕ, ਸਾਰੇ ਜਿਹੜੇ ਸਾਰੇ ਧਰਮਾਂ ਦੇ ਲੋਕ, ਮੈਂ ਨਹੀਂ ਕਹਿੰਦਾ ਸਿਰਫ ਸਿੱਖ, ਦੂਜੇ ਬੰਦੇ ਵੀ, ਉਹ ਦਸੰਬਰ ਦੇ ਮਹੀਨੇ 'ਚ ਮੰਜੇ ਤੇ ਨਹੀਂ ਸੌਂਦੇ ਸੀ, ਨੀਚੇ ਸੌਂਦੇ ਹੁੰਦੇ ਸੀ, ਚੌਂਕੀਆਂ ਕਹਿੰਦੇ ਸੀ, ਚੌਂਕੀਆਂ ਭਰਦੇ ਸੀ, ਅਰਦਾਸਾਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ। ਤੇ ਇਹ ਪੁਆਇੰਟ ਹੋ ਗਿਆ ਤੁਹਾਡਾ। ਪੁਲਿਸ ਵਾਲੇ ਆਪਣਾ ਮੈਨੇਜ ਕਰਨਗੇ ਜੀ ਟ੍ਰੈਫਿਕ ਦਾ, ਜਿਸ ਤਰ੍ਹਾਂ ਜਿਹੜੀਆਂ ਤੁਹਾਡੀਆਂ ਮਿਨੀ ਬੱਸਸ ਆ ਉਹ ਆਊਟਰ ਰਿੰਗ ਰੋਡ 'ਚ ਮਤਲਬ ਇੱਕ ਲਿਮਿਟ ਤੱਕ ਚੱਲਣਗੀਆਂ, ਉਸ ਤੋਂ ਬਾਹਰ ਚੱਲਣਗੀਆਂ, ਅੰਦਰ ਈ ਰਿਕਸ਼ਾ ਚੱਲਣਗੇ, ਉਹਦੇ ਨਾਲ ਪੋਲੂਸ਼ਨ ਵੀ ਨਹੀਂ ਹੋਏਗੀ ਔਰ ਛੋਟੀ ਜਗ੍ਹਾ 'ਚੋਂ ਲੰਘ ਜਾਂਦੇ ਆ ਤੇ ਸਫੀਸ਼ੀਐਂਟ ਕੁਆਂਟੀਟੀ ਦੇ ਵਿੱਚ ਹੋਣਗੇ। ਸਭ ਤੋਂ ਵੱਡੀ ਗੱਲ, ਜਿਹੜੇ ਸੰਗਤ ਆਏਗੀ, ਦੇਸ਼ ਵਿਦੇਸ਼ 'ਚੋਂ ਆਏਗੀ, ਫੋਰਨਰਸ ਵੀ ਆਉਂਦੇ ਆ। ਮੈਂ, ਰਾਏ ਸਾਹਿਬ, ਹੈਪੀ, ਅਸੀਂ ਸਾਰੇ ਜਣੇ ਇੱਥੇ, ਅਸੀਂ ਤਾਂ ਇਹੀ ਸੇਵਾ ਕਰਦੇ ਹੁੰਦੇ ਸੀ ਵੀ ਅਸੀਂ ਪੋਲੀਟੀਕਲ ਕਾਨਫਰੰਸ ਦੀ ਵੀ ਅਸੀਂ ਕੂੜਾ ਕੂੜਾ ਇਕੱਠਾ ਕਰਦੇ ਹੁੰਦੇ ਸੀ ਅਸੀਂ ਵੱਡੇ ਵੱਡੇ ਲਿਫਾਫੇ ਲੈ ਕੇ। ਸਫਾਈ ਸਭ ਤੋਂ ਜ਼ਿਆਦਾ ਲੋਕਾਂ ਨੂੰ, ਇੱਕ ਤਾਂ ਜਿਹੜੀ ਸਫਾਈ ਹੋਣੀ ਚਾਹੀਦੀ ਆ, ਲੰਗਰ ਸਿੰਪਲ ਹੋਣਾ ਚਾਹੀਦਾ, ਦਾਲ ਰੋਟੀ, ਔਰ ਉਹ ਮਤਲਬ ਉੱਥੇ ਹਾਈਜੀਨ ਮੇਨਟੇਨ ਹੋਣੀ ਚਾਹੀਦੀ ਆ। ਲੰਗਰ ਦੇ ਵਿੱਚ ਜਿਹੜਾ ਵੀ ਆਉਂਦਾ, ਉਸ ਲੋਕ ਆਪਣਾ ਸਾਰਾ ਸਮਾਨ, ਦੁੱਧ, ਰਾਸ਼ਨ ਸਾਰਾ ਨਾਲ ਲੈ ਕੇ ਆਉਂਦੇ, ਉਹਦੇ 'ਚ ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਹੁੰਦੀ। ਕਦੇ ਅੱਜ ਤੱਕ ਨਹੀਂ ਹੋਇਆ ਕਿ ਲੰਗਰ ਦੇ ਵਿੱਚ ਕੋਈ ਇਸ ਤਰ੍ਹਾਂ, ਅਨਟਿਲ ਅਨਲੈਸ ਕੋਈ ਬੇਈਮਾਨ ਸ਼ਰਾਰਤ ਕਰੇ, ਜਿਹੜੀ ਕਿ ਮਤਲਬ ਈਵਨ ਗੋਲਡਨ ਟੈਂਪਲ 'ਚ ਹੋਈ ਹੈ, ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਪਰ ਫੜੇ ਗਏ ਉਹ। ਗੁਰੂ ਦੀ ਕਿਰਪਾ ਰਹੇਗੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ। ਹਾਂ, ਤੁਹਾਡੇ ਕੋਲੇ ਆਪਣੀ ਫੂਡ ਟੈਸਟਿੰਗ ਮੋਬਾਈਲ ਲੈਬ ਵੀ ਹੈਗੀ ਆ, ਤੁਸੀਂ you can make it available, ਉਹਦਾ ਪ੍ਰਚਾਰ ਕਰ ਸਕਦੇ ਹੋ ਤੁਸੀਂ, ਲੇਕਿਨ ਸੈਂਪਲ ਨਹੀਂ ਲੈਣਾ ਜਾ ਕੇ, ਉਹਨਾਂ ਨੂੰ ਇਹ ਨਹੀਂ ਕਹਿਣਾ ਵੀ ਟੈਸਟ ਕਰਾਓ ਜਾਂ ਦੁੱਧ ਲਿਆਓ ਜਾਂ ਕੁਛ ਕਰੋ, ਉਹਦੀ ਲੋੜ ਨਹੀਂ ਹੈ। ਲੋਕ ਆਪਣੇ ਪਿੰਡਾਂ ਚੋਂ ਸਮਾਨ ਆਉਂਦਾ ਔਰ ਪੂਰੀ ਸ਼ਰਧਾ ਦੇ ਨਾਲ ਲੋਕ ਉਹ ਵੀ ਆਪ ਵੀ ਉਹੀ ਛਕਦੇ ਔਰ ਲੋਕਾਂ ਨੂੰ ਵੀ ਉਹੀ ਛਕਾਉਂਦੇ ਆ, ਉਹਦੇ 'ਚ ਕੋਈ ਦਿੱਕਤ ਨਹੀਂ ਹੈ। ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ, ਇਹ ਸਾਰਾ ਬੰਦੋਬਸਤ ਤੁਹਾਡਾ ਹੋਇਆ ਹੋਇਆ, CCTV, transport ਦਾ, ਸਫਾਈ ਦਾ, ਪੁਲਿਸ ਦਾ, ਔਰ ਜਿਹੜਾ ਸਿਹਤ ਮਹਿਕਮੇ ਨਾਲ ਸੰਬੰਧਿਤ ਹੈ, ਇਹਦੇ ਵਿੱਚ ਅਸੀਂ ਇਹ ਜਿਹੜਾ ਨਵਾਂ ਇੱਕ ਉਹਨੂੰ ਸਿਸਟਮ ਕੀਤਾ ਹੈਗਾ, ਮੈਨੂੰ ਇਸ ਗੱਲ ਦਾ ਮਾਣ, ਮੇਰੀ ਟੀਮ ਨੇ, ਜਿਹਦੇ ਨੇ, SJ ਨੇ ਔਰ DHS, ਇਹਨਾਂ ਨੇ ਸਾਰਿਆਂ ਨੇ, ਮਤਲਬ ਜਿੰਨੇ ਵੀ ਉੱਥੇ ਬੰਦੇ ਸੀਗੇ ਸਾਰੇ, ਜਿੰਨੇ ਆਮ ਆਦਮੀ ਕਲੀਨਿਕ ਦੇ ਵਿੱਚ ਵੀ ਕੰਮ ਕੀਤਾ, ਕਿ ਜੋ ਅਰੇਂਜਮੈਂਟ ਅਸੀਂ ਅਨੰਦਪੁਰ ਸਾਹਿਬ 'ਚ ਕੀਤਾ ਸੀ ਤੇ ਉਹਦੀ ਮਤਲਬ ਮੁੱਖ ਮੰਤਰੀ ਸਾਹਿਬ ਨੇ, ਤੁਹਾਡੀ ਸਾਰਿਆਂ ਦੀ ਤਾਰੀਫ ਹੈ ਜੀ, ਜਿਹੜੇ ਜਿਹੜੇ ਬੰਦੇ ਨੇ ਉੱਥੇ ਕੰਮ ਕੀਤਾ, ਕਹਿੰਦੇ ਜੀ ਉਹੋ ਜਿਹਾ ਅਰੇਂਜਮੈਂਟ ਇੱਥੇ ਵੀ ਕਰੋ। ਔਰ ਮੇਰੇ ਕੋਲੇ ਆਲਰੇਡੀ ਡਿਮਾਂਡ ਆਈ ਹੈ ਕਿ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਥੇ ਕੀਤਾ ਹੈਗਾ, ਉਹ ਕਹਿੰਦੇ ਜੀ ਹੋਲਾ ਮਹੱਲਾ ਤੇ ਵੀ ਇਸ ਤਰ੍ਹਾਂ ਹੀ ਕਰੋ, ਔਰ ਇਸ ਤੋਂ ਬਾਅਦ ਆਪਣੇ ਮਾਘੀ ਦਾ ਮੇਲਾ ਹੋਣਾ, ਉੱਥੇ ਵੀ ਇਸ ਤਰ੍ਹਾਂ ਹੀ ਕਰੋ, ਔਰ ਅੱਗੇ ਵਿਸਾਖੀ ਤੇ ਵੀ ਜਿਹੜਾ ਹੈਗਾ ਇੱਕ ਸਟੈਂਡਰਡ ਜਿਹੜਾ ਸੈੱਟ ਕੀਤਾ ਹੈਗਾ, ਜਿਹਦੇ ਵਿੱਚ ਲੋਕਾਂ ਨੂੰ ਮਤਲਬ ਬਹੁਤ ਸਾਰੇ ਬੰਦੇ ਆ, ਸਰਦੀ ਦਾ ਮੌਸਮ ਹੈ, ਲੋਕ ਜਦੋਂ ਆਉਂਦੇ ਆ ਬਿਮਾਰ ਹੋ ਜਾਂਦੇ ਆ, ਠੰਡ ਲੱਗ ਗਈ, ਬੱਚੇ ਖਾਂਸੀ ਹੋ ਗਈ, ਜਾਂ ਕਈ ਵਾਰੀ ਬਾਹਰ ਤੁਸੀਂ ਘਰੋਂ ਖਾਣਾ ਖਾਂਦੇ ਆ, ਬੰਦੇ ਯੂਜ਼ ਟੂ ਨਹੀਂ ਹੁੰਦੇ, ਪੇਟ ਖਰਾਬ ਹੋ ਗਿਆ, ਜਾਂ ਹੋਰ ਕੋਈ ਬਹੁਤ ਸਾਰੇ ਲੋਕ ਜਿਹੜੇ ਉੱਥੇ ਕੋਈ ਬਲੱਡ ਪ੍ਰੈਸ਼ਰ ਦੀ ਦਵਾਈ ਭੁੱਲ ਗਿਆ, ਆ ਗਏ ਉੱਥੇ, ਕਿਸੇ ਕੋਲੇ ਸ਼ੂਗਰ ਦੀ ਦਵਾਈ ਨਹੀਂ ਹੈ, ਕਿਸੇ ਨੂੰ ਚੱਕਰ ਆ ਰਹੇ ਆ, ਬੀਪੀ ਦਾ ਪੇਸ਼ੈਂਟ ਹੈ, ਸ਼ੂਗਰ ਦਾ ਪੇਸ਼ੈਂਟ ਹੈ, ਮੌਕੇ ਤੇ ਟੈਸਟ ਹੋ ਗਿਆ, ਮੌਕੇ ਤੇ ਹੋ ਗਿਆ। ਛੋਟੀ ਛੋਟੀਆਂ ਗੱਲਾਂ ਹੁੰਦੀਆਂ, ਕਈ ਵਾਰੀ ਐਮਰਜੈਂਸੀ ਵੀ ਹੁੰਦੀ ਆ, ਉੱਥੇ ਵੀ ਐਮਰਜੈਂਸੀਜ਼ ਆਈਆਂ, ਕੋਈ ਹੋ ਜਾਂਦਾ, ਕੋਈ ਬੰਦਾ ਬਜ਼ੁਰਗ ਹੈ, ਹਾਰਟ ਦੀ ਪ੍ਰੋਬਲਮ ਹੋ ਗਈ, ਅਸੀਂ ਬਚਾਏ ਵੀ ਪੇਸ਼ੈਂਟ ਉੱਥੇ ਜਿਹੜੇ ਆ ਨਾ। ਤੇ ਉਸ ਭਾਵਨਾ ਦੇ ਨਾਲ ਇਹ ਸੇਵਾ ਤੁਸੀਂ ਜਿੰਨੇ ਤੁਹਾਡੇ ਐਗਜ਼ਿਸਟਿੰਗ ਹੈਗੇ ਆ, ਜਿਹੜੇ ਆਸ-ਪਾਸ ਹੈਗੇ ਆ, ਉਹਨਾਂ ਨੂੰ ਤੁਸੀਂ ਐਕਟਿਵ ਰੱਖੋਗੇ। ਇੱਥੇ ਐਮਰਜੈਂਸੀ ਕ੍ਰਿਟੀਕਲ ਕੇਅਰ ਸਾਰੀ ਅਵੇਲੇਬਲ ਹੋਏਗੀ, ਬੱਸੀ ਪਠਾਣਾ 'ਚ ਹੋ ਗਿਆ, ਬਾਕੀ ਤੁਹਾਡੇ ਜਿੰਨੇ ਸੀਐਚਸੀਜ਼ ਆ ਉਹਨਾਂ ਦੇ ਵਿੱਚ ਉਹ 24 ਘੰਟੇ ਦੀਆਂ ਸਰਵਿਸਿਜ਼ ਤੁਹਾਡੀਆਂ ਅਵੇਲੇਬਲ ਹੋਣਗੀਆਂ। ਜਿਹੜੇ ਮੁਹੱਲਾ ਕਲੀਨਿਕ ਵੀ ਹੋਣਗੇ ਉਹ ਵੀ ਸ਼ਰਧਾ ਭਾਵਨਾ ਨਾਲ ਮਾਰਨਿੰਗ ਟੂ ਈਵਨਿੰਗ। ਜਿਹੜੇ ਤੁਹਾਡੇ ਆਈਐਮਏ ਵਾਲੇ ਜਿੱਥੇ ਉਹ ਸੇਵਾ ਦੇਣ ਲਈ ਤਿਆਰ ਆ, ਜੇ ਸਾਰੀਆਂ ਸੇਵਾ, ਜੇ ਉਹਨਾਂ ਕੋਲ ਦਵਾਈ ਦੀ ਦਿੱਕਤ ਆ, ਦਵਾਈ ਅਸੀਂ ਦੇ ਦਾਂਗੇ, ਵੈਸੇ ਉਹ ਕਰ ਲੈਂਦੇ ਸਾਰਾ ਕੁਛ, ਐਂਬੂਲੈਂਸ ਵੀ ਦੇ ਦੇਣਗੇ। ਆਪਾਂ ਓਵਰ ਵੀ ਨਹੀਂ ਕਰਨਾ, ਜਿੰਨੀ ਕੁ ਤੁਹਾਨੂੰ ਲੋੜ ਹੈ ਕਿ ਹਰ 500 ਮੀਟਰ ਤੇ ਇੱਕ ਐਂਬੂਲੈਂਸ ਹੋਵੇ ਔਰ ਸਾਰੀਆਂ ਐਂਬੂਲੈਂਸ ਦੇ ਵਿੱਚ ਜਿਹਨੂੰ ਆਪਾਂ ਬੇਸਿਕ ਲਾਈਫ ਸਪੋਰਟ ਵੀ ਕਹਿੰਦੇ, ਉਹਦੇ ਵਿੱਚ ਵੀ ਸਾਰਾ ਕੁਝ ਹੋਏਗਾ। ਉਹਦੇ 'ਚ ਵੀ ਜੇ ਕਿਸੇ ਨੂੰ, ਰੱਬ ਨਾ ਕਰੇ, ਕਿਸੇ ਨੂੰ ਲੋੜ ਪਵੇ ਤਾਂ ਉਹਦੇ 'ਚ ਵੀ ਅਸੀਂ ਉਹਨੂੰ ਘੱਟੋ ਘੱਟ ਉਹਦੇ 'ਚ ਅੰਬੋ ਬੈਗ ਹੋਏਗਾ, ਉਹਨੂੰ ਹਸਪਤਾਲ ਤਾਂ ਅਸੀਂ ਪਹੁੰਚਾ ਦਾਂਗੇ, ਅੱਗੇ ਹਸਪਤਾਲ ਵਾਲੇ ਸੰਭਾਲ ਲੈਣਗੇ, ਅੱਗੇ ਰਜਿੰਦਰਾ ਹਸਪਤਾਲ ਹੈਗਾ ਤੇ ਉਹ ਸਾਡੇ ਕੋਲੇ ਸਾਰਾ ਬੰਦੋਬਸਤ ਹੋਏਗਾ। ਇਹਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਹੈ, ਉਹ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਨਾਲ ਜੋੜਨ ਲਈ ਸਾਰਿਆਂ ਨੇ, ਮੈਂ ਸਭ ਨੂੰ ਬੇਨਤੀ ਕਰਦਾ ਜੀ ਤੁਹਾਨੂੰ ਸਾਰਿਆਂ ਨੂੰ, ਇਹਦੇ 'ਚ ਅਸੀਂ ਦੋ ਚੀਜ਼ਾਂ ਕੀਤੀਆਂ ਸੀ। ਇੱਕ ਤਾਂ ਅਸੀਂ ਬਲੱਡ ਡੋਨੇਸ਼ਨ ਹੈ, ਬਲੱਡ ਸਾਨੂੰ ਜਿੰਨਾ ਚਾਹੀਦਾ ਅਸੀਂ ਓਨਾ ਹੀ ਲਵਾਂਗੇ, ਬਾਕੀ ਨੂੰ ਅਸੀਂ ਰਜਿਸਟਰ ਕਰਾਂਗੇ। ਸਪੋਜ਼ 10,000 ਬੰਦਾ, 50,000 ਬੰਦਾ ਦਾਨ ਕਰਨਾ ਚਾਹੁੰਦਾ ਸੀ, 50,000 ਨਹੀਂ ਲਵਾਂਗੇ, ਸਾਨੂੰ 2000 ਚਾਹੀਦਾ ਸੀ, 2000, 48,000 ਨੂੰ ਰਜਿਸਟਰ ਕਰ ਲਾਂਗੇ ਕਿ ਤੁਹਾਨੂੰ ਕਾਲ ਆਏਗੀ, ਉਹਦੀ ਰਜਿਸਟਰੀ ਬਣਾ ਰਹੇ ਹਾਂ ਅਸੀਂ। ਬਲੱਡ ਅਸੀਂ ਵੇਸਟ ਨਹੀਂ ਕਰਨਾ, ਉਹਨਾਂ ਨੂੰ ਰਜਿਸਟਰ ਕਰਾਂਗੇ। ਇਸੇ ਤਰ੍ਹਾਂ ਇਹ ਪਹਿਲੀ ਸਰਕਾਰ ਹੈ ਜੀ ਜਿਨ੍ਹਾਂ ਨੇ ਸਾਡੇ Punjab Institute of Liver and Biliary Sciences, ਅਸੀਂ ਇੱਕ ਲਿਵਰ ਟ੍ਰਾਂਸਪਲਾਂਟ ਕਰਤਾ। ਬਹੁਤ ਜਲਦੀ ਸਾਡੇ ਰਿਟਰੀਵਲ ਸੈਂਟਰ ਬਣ ਰਹੇ ਆ ਸਾਰੇ ਮੈਡੀਕਲ ਕਾਲਜਸ ਵਿੱਚ ਔਰ ਪਟਿਆਲੇ ਮੈਡੀਕਲ ਕਾਲਜ ਦੇ ਵਿੱਚ ਜਿਹੜੇ ਕਿਡਨੀ ਟ੍ਰਾਂਸਪਲਾਂਟ ਵੀ ਹੋਇਆ ਕਰਨਗੇ। ਡਾਇਲਸਿਸ ਦਾ ਆਲਰੇਡੀ ਅਸੀਂ 200 ਮਸ਼ੀਨਾਂ ਲਾਤੀਆਂ, ਅਸੀਂ ਡਾਇਲਸਿਸ ਕਿਸੇ ਨੂੰ ਪੈਸੇ ਦੇ ਕੇ ਨਹੀਂ ਕਰਾਉਣਾ ਪਏਗਾ। ਔਰ ਅਗਲੇ ਮਹੀਨੇ ਦੇ ਵਿੱਚ ਤੁਹਾਡੇ ਜਿਹੜੀ 10 ਲੱਖ ਦੀ ਹਰ ਪਰਿਵਾਰ ਨੂੰ ਇੰਸ਼ੋਰੈਂਸ ਆ, ਉਹ ਸਕੀਮ ਸਾਡੀ ਫਾਈਨਲ ਫੇਜ਼ਸ ਦੇ ਵਿੱਚ ਹੈ ਤੇ ਉਹਦੀ ਨਿੱਟੀ ਗ੍ਰਿਟੀ ਅੱਜ ਵੀ ਮੇਰੀ ਡਿਪਟੀ ਕਮਿਸ਼ਨਰਸ ਨਾਲ ਵੀਸੀ ਤੇ ਮੀਟਿੰਗ ਆ, ਮੈਂ ਇਮੀਡੀਏਟਲੀ ਰਸ਼ ਕਰਕੇ ਉੱਥੇ ਜਾਣਾ ਹੈਗਾ। ਉਹ ਅਸੀਂ ਵੀ ਆਰ ਰੈਡੀ, ਅਸੀਂ ਫਾਈਨਲ ਉਹਨੂੰ ਇੰਪਲੀਮੈਂਟ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਹੈਲਥ ਨਾਲ ਰਿਲੇਟਡ। ਇਨਫੈਕਟ ਸਾਡਾ ਸ਼੍ਰੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਭਗਵੰਤ ਮਾਨ ਜੀ ਦੀ ਸੋਚ ਵੀ ਇਹੀ ਹੈ ਔਰ ਅਸੀਂ ਇਹੀ ਕਰਦੇ ਹਾਂ ਕਿ ਲੋਕਾਂ ਨੂੰ ਏ ਕਲਾਸ ਸਰਵਿਸਿਜ਼ ਜਿਹੜੀਆਂ ਕਿ ਸਾਰਾ ਖਰਚਾ ਸਰਕਾਰ ਕਰੇਗੀ, ਲੇਕਿਨ ਕੋਈ ਮਜਬੂਰੀ 'ਚ ਨਹੀਂ ਜਾਏਗਾ। ਪ੍ਰਾਈਵੇਟ 'ਚ ਜਾ ਸਕਦੇ ਆ, ਜਿਹੜਾ ਅਫੋਰਡ ਕਰ ਸਕਦਾ ਬਿਲਕੁਲ ਜਾਵੇ, ਔਰ ਪ੍ਰਾਈਵੇਟ ਹਸਪਤਾਲ ਵੀ ਸਾਡੇ ਪਾਰਟਨਰਸ ਹੈਗੇ ਆ, ਸਾਡੇ ਕੋਈ ਵਿਰੋਧੀ ਨਹੀਂ ਆ। ਜਿਵੇਂ ਤੁਹਾਡੇ ਮੈਡੀਕਲ ਕਾਲਜ ਵਾਲੇ ਆ, ਤੁਸੀਂ ਇੱਕ ਸੈਂਟਰ ਉਹਨਾਂ ਨੂੰ ਦੇ ਦਿਓ, ਸਾਰਾ ਚਲਾਉਣਗੇ ਉਹ ਤੁਹਾਨੂੰ ਆਪਣੇ, ਤੁਸੀਂ ਆਪਣੇ ਸਟਾਫ ਨੂੰ ਵੀ ਉਹਨੂੰ ਕਰਨਾ। ਔਰ ਜਿਹੜੇ ਤੁਹਾਡੇ ਸਟਾਫ ਹੋਣਗੇ, ਜਿੱਥੇ ਜਿੱਥੇ ਤੁਸੀਂ ਉਹਨਾਂ ਨੂੰ ਪੋਜੀਸ਼ਨ ਕਰਦੇ ਹੋ, ਜਿੱਥੇ ਲੋਕ ਰਹਿ ਰਹੇ ਆ ਉੱਥੇ ਖੋਲ੍ਹੋ, ਜਿੱਥੇ ਲੋਕਾਂ ਨੇ ਸਟੇ ਕਰਨਾ ਉਹਦੇ ਨੇੜੇ ਹੋਣਾ ਚਾਹੀਦਾ ਮੁਹੱਲਾ ਕਲੀਨਿਕ, ਜਿੱਥੇ ਲੋਕ ਰੈਜ਼ੀਡੈਂਸ ਹੈਗੀ ਉੱਥੇ ਰਹਿਣ ਉਹ, ਤੇ ਉਹਨਾਂ ਵਾਸਤੇ ਲੰਗਰ ਦਾ ਜ਼ਰੂਰ ਬੰਦੋਬਸਤ ਕਰ ਦਿਓ। ਵੈਸੇ ਤਾਂ ਜਿਹੜੇ ਜ਼ਿਆਦਾ ਬੰਦੇ ਹੁੰਦੇ ਉਹਨਾਂ ਨੂੰ ਦਿੱਕਤ ਨਹੀਂ ਹੁੰਦੀ, ਬਟ ਮੇਕ ਸ਼ੋਰ ਕਿ ਆਪਣੇ ਜਿਹੜੀ ਅਰੇਂਜਮੈਂਟ ਹੈ ਕੋਈ ਇਸ ਤਰ੍ਹਾਂ ਹੋਵੇ ਵੀ ਉੱਥੇ ਉਹਨਾਂ ਕੋਲੇ ਲੰਗਰ ਪਹੁੰਚ ਜੇ ਜਾਂ ਉਹਨਾਂ ਨਾਲ ਕਿਸੇ ਨਾਲ ਟਾਈ ਅਪ ਲੋਕ ਆਪ ਵੀ ਕਰ ਲੈਂਦੇ ਆ। ਮੈਂ ਬਾਰਡਰ ਤੇ ਦਿੱਲੀ ਸੇਵਾ ਕਰਦਾ ਸੀ, ਮੈਨੂੰ ਤਾਂ ਲੋਕ ਕਹਿੰਦੇ ਹੁੰਦੇ ਸੀ ਵੀ ਸਾਡੇ ਕੋਲ ਨਹੀਂ ਲੰਗਰ ਛਕਿਆ ਜੀ ਤੁਸੀਂ, ਸਾਡੇ ਕੋਲ ਨਹੀਂ ਛਕਿਆ ਡਾਕਟਰ ਸਾਹਿਬ। ਡਾਕਟਰ ਦਾ ਪਿੰਡ 'ਚ ਵੀ ਹੋਵੇ ਤਾਂ ਉਹਨੂੰ ਲੋਕ ਜ਼ਰੂਰ ਲੰਗਰ ਤਾਂ ਉਹਨੂੰ ਛਕਾਉਂਦੇ ਆ, ਕੋਈ ਦਿੱਕਤ ਨਹੀਂ ਆਉਂਦੀ, ਡਾਕਟਰਾਂ ਨੂੰ ਦਿੱਕਤ ਨਹੀਂ ਆਉਂਦੀ, ਬਟ ਫਿਰ ਵੀ ਉਹਨਾਂ ਦਾ ਰਹਿਣ ਦਾ ਜ਼ਰੂਰ ਬੰਦੋਬਸਤ ਕਰਨਾ। ਜਿਹੜੀ ਤੁਹਾਡੀ ਅਕਮੋਡੇਸ਼ਨ ਹੈ, ਜਿਹੜੇ ਬਾਹਰੋਂ ਆਏ ਹੋਣਗੇ ਡਾਕਟਰਸ, ਬਹੁਤ ਸਾਰੇ ਡਾਕਟਰ ਅਮਰੀਕਾ ਤੋਂ ਵੀ, ਦੂਜੇ ਦੇਸ਼ਾਂ ਤੋਂ ਵੀ ਆ ਕੇ ਸੇਵਾ ਕਰਨੀ ਚਾਹੁੰਦੇ, ਉਹਨਾਂ ਨੂੰ ਕਹੋ ਆਓ ਸਾਡੇ ਮੁਹੱਲਾ ਕਲੀਨਿਕ 'ਤੇ ਬੈਠੋ, ਇੱਥੇ ਕਰ ਲਓ ਜਾਂ ਸਾਡੇ ਹਸਪਤਾਲ 'ਚ ਆ ਕੇ ਕਰੋ। ਉਹਨਾਂ ਨੂੰ ਵੀ ਆਪਣੇ ਨਾਲ, ਤਾਂ ਕਿ ਉਹਨਾਂ ਦਾ ਕਈ ਵਾਰੀ ਉਹਨਾਂ ਕੋਲੇ ਦਵਾਈਆਂ ਬਹੁਤ ਹੁੰਦੀਆਂ, ਸਮਾਨ ਹੁੰਦਾ, ਲੇਕਿਨ ਕੁਆਲੀਫਾਈਡ ਡਾਕਟਰ ਨਹੀਂ ਹੁੰਦਾ ਉਹਨਾਂ ਕੋਲੇ। ਇਹ ਮੈਂ ਫਲੱਡਸ ਵਿੱਚ ਵੀ ਦੇਖਿਆ ਸੀ। ਮੈਂ ਉਹਨਾਂ ਨੂੰ ਕਿਹਾ ਸੀ ਜੋ ਤੁਹਾਨੂੰ ਚਾਹੀਦਾ, ਜੇ ਦਵਾਈ ਚਾਹੀਦੀ ਹੈ ਦਵਾਈ ਸਾਤੋਂ ਲੈ ਲਓ, ਜੇ ਡਾਕਟਰ ਚਾਹੀਦਾ ਡਾਕਟਰ ਸਾਤੋਂ ਲੈ ਲਓ, ਜੋ ਤੁਹਾਨੂੰ ਚਾਹੀਦਾ ਸੀ। ਆਫਟਰ ਆਲ ਸਾਡਾ ਮਕਸਦ ਇੱਕ ਹੈ ਸਾਰਿਆਂ ਦਾ, ਸੰਗਤ ਦੀ ਸੇਵਾ ਕਰਨੀ ਹੈ ਅਸੀਂ। ਔਰ ਸੰਗਤ ਰੱਬ ਦਾ ਰੂਪ ਹੈ, ਗੁਰੂ ਦਾ ਰੂਪ ਹੈ, ਔਰ ਸਾਡੇ ਸੰਗਤ ਤੇ ਪੰਗਤ ਜਿਹੜੀਆਂ ਦੋ ਚੀਜ਼ਾਂ ਹੈਗੀਆਂ ਹੈ। ਤੇ ਇਹ ਇਸੇ ਤਰ੍ਹਾਂ ਜਿਹੜਾ ਆਰਗਨ ਟ੍ਰਾਂਸਪਲਾਂਟ ਹੈ, ਮੈਂ ਇਸ ਤੋਂ ਪਹਿਲਾਂ ਕਿਸੇ ਨੂੰ ਕਹਾਂ, ਪਹਿਲਾਂ ਮੈਂ ਆਪਣੇ ਸਾਰੇ ਕੀਤੇ, ਫਿਰ ਮੇਰੇ ਫੈਮਿਲੀ ਮੈਂਬਰਸ ਨੇ ਕੀਤੇ। I have donated all my body organs. ਮੈਂ ਜਦੋਂ ਦੇਖੋ ਜਿਹੜਾ ਬੰਦਾ ਇੱਕ ਜਿਹਦੇ ਸ਼ਾਇਦ ਤੁਹਾਡੇ ਕੋਈ ਜਾਣ ਪਛਾਣ ਵਾਲੇ ਜਾਂ ਕਿਸੇ ਦਾ ਡਾਇਲਸਿਸ ਹੁੰਦਾ ਹੋਵੇਗਾ, ਉਹਦੀ ਮਿਜ਼ਰੇਬਲ ਲਾਈਫ ਹੁੰਦੀ ਆ। ਹੁਣ ਜੇ ਆਪਾਂ ਇਸ ਫਾਨੀ ਸੰਸਾਰ ਨੂੰ ਛੱਡ ਜਾ ਹੀ ਰਹੇ ਆ, ਜਿਹੜੇ ਬੰਦੇ ਦਾ ਲਿਵਰ ਅਸੀਂ ਹੁਣ ਟ੍ਰਾਂਸਪਲਾਂਟ ਕੀਤਾ, ਉਹਦੇ ਨਾਲ 5-6 ਬੰਦਿਆਂ ਨੂੰ ਇੱਕ ਲੀਜ਼ ਆਫ ਲਾਈਫ, ਮਤਲਬ ਦੋ ਨੂੰ ਗੁਰਦੇ ਮਿਲ ਗਏ, ਇੱਕ ਲਿਵਰ ਮਿਲ ਗਿਆ, ਇੱਕ ਬੰਦੇ ਨੂੰ ਆਈਜ਼ ਮਿਲ ਗਈਆਂ, ਇਸ ਤਰ੍ਹਾਂ ਕਰਕੇ ਹੋਰ ਵੀ ਔਰਗਨ ਜਿਹੜੇ ਹੈਗੇ ਆ। ਤੇ ਬਾਕੀ ਜੋ ਬਚ ਗਿਆ, ਬਾਕੀ ਤਾਂ ਸਵਾਹ ਹੀ ਹੋਣੀ ਹੈ ਜੀ ਉਹਦੇ 'ਚ, ਸਵਾਹ ਨਹੀਂ ਹੋਏਗੀ ਤਾਂ ਤੁਹਾਡੇ ਨਾਲ your organs can live after you. ਤੇ ਇਹਦੇ ਵਾਸਤੇ ਮੈਂ ਜਿੰਨੇ ਇਸ ਹਾਲ 'ਚ ਬੰਦੇ ਮੈਨੂੰ ਸੁਣਦੇ ਆ ਜਾਂ ਮੈਨੂੰ ਜਿਹੜੇ ਸੋਸ਼ਲ ਮੀਡੀਆ ਤੇ ਸੁਣਦੇ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਜੀ, MLA should lead by example, ਕਿ ਮੈਂ ਕਰਦਾ ਸਾਰੇ, ਡੀਸੀ ਕਹੇ ਮੈਂ ਕਰਦੀ ਹਾਂ, ਬਾਕੀ ਸਾਰੇ ਕਰਨਗੇ, ਜਿੰਨੇ ਦੇ ਅਫਸਰ ਹੋਣਗੇ, ਐਸਐਸਪੀ ਕਹਿਣਗੇ ਮੈਂ ਕਰਨਗੇ, ਪੁਲਿਸ ਵਾਲੇ ਤਾਂ ਹੈ ਹੀ ਬਹੁਤ ਹੈ ਜੀ। ਇਹ ਬਾਅਦ 'ਚ ਤਾਂ ਕੰਮ ਨਹੀਂ ਆਣੇ ਜੀ ਸਮਾਨ। ਜਿਉਂਦੇ ਜੀ ਖੂਨਦਾਨ ਕਰੋ, ਮਰਨ ਤੋਂ ਬਾਅਦ ਅੰਗਦਾਨ ਕਰੋ। ਸੋ ਇਹਨੂੰ ਇੱਕ ਆਪਾਂ ਮੂਵਮੈਂਟ ਬਣਾਉਣੀ ਹੈ ਜੀ Punjab ਦੇ ਵਿੱਚ। ਅਸੀਂ ਇਹ ਸੀਗੀ ਨਹੀਂ Punjab ਦੇ ਵਿੱਚ, ਇਹ ਅਸੀਂ ਹੁਣ ਮੇਰੇ ਖਿਆਲ ਸੱਤਵੇਂ ਨੰਬਰ 'ਤੇ ਆ ਗਏ ਹਾਂ, ਪਹਿਲੇ ਨੰਬਰ 'ਤੇ ਆਉਣਾ ਜੀ ਆਪਾਂ ਇਹਦੇ ਵਿੱਚ ਵੀ, ਬਲੱਡ ਡੋਨੇਸ਼ਨ ਦੇ ਵਿੱਚ ਵੀ। ਔਰ ਅਸੀਂ ਇਹ ਔਰਗਨ ਦਾਨ ਤੁਸੀਂ ਕਰਨੇ ਨਹੀਂ ਹੈ, ਜਦੋਂ ਚਲੇ ਜਾਓਗੇ ਉਸ ਤੋਂ ਬਾਅਦ ਹੋਣੇ ਆ ਇਹ। ਉਸ ਤੋਂ ਬਾਅਦ ਕੀ ਲੈ ਕਿੱਥੇ ਕੀ ਕਰੋਗੇ? ਨਾਲ ਤਾਂ ਕੁਛ ਨਹੀਂ ਜਾਣਾ, ਨਾ ਪੈਸੇ ਜਾਣੇ ਨਾ ਇਹ ਜਾਣੇ ਆ ਜੀ। ਛੱਡ ਜਾਓ ਇੱਥੇ, ਕੋਈ ਹੋਰ ਬੰਦਾ ਯੂਜ਼ ਕਰੇਗਾ ਉਹਨੂੰ, ਠੀਕ ਹੈ ਜੀ। ਬਾਕੀ ਸਾਰਾ ਕੁਝ ਵੀ ਤਾਂ ਛੱਡ ਕੇ ਜਾਓਗੇ, ਘਰ ਵੀ ਛੱਡ ਜਾਓਗੇ, ਕਾਰ ਵੀ ਛੱਡ ਜਾਓਗੇ, ਕੋਠੀ ਵੀ ਛੱਡ ਜਾਓਗੇ, ਬੈਂਕ ਬੈਲੈਂਸ ਸਾਰਾ ਕੁਝ ਛੱਡ ਕੇ ਜਾ ਰਹੇ ਹੋ, ਇਹ ਵੀ ਛੱਡ ਦਿਓ ਸਮਾਨ ਥੋੜ੍ਹਾ ਜਿਹਾ, ਹੋਰ ਕੀ ਇਹਦੇ 'ਚ ਕੀ ਫਰਕ ਪੈਂਦਾ? ਸਹਿਮਤ ਹੋ ਕਿ ਨਹੀਂ ਜੀ? ਕੋਈ ਬੰਦਾ ਹੈ ਜਿਹੜਾ ਕਰੇਗਾ ਦਾਨ, ਅੰਗ ਦਾਨ ਕਰੇਗਾ, ਜਿਹੜਾ ਆਪਣਾ ਪਲੈਜ ਕਰਨਾ ਹੈ, ਕਰੇਗਾ ਜੀ ਕੋਈ? ਮੈਨੂੰ ਲੱਗਿਆ ਨਹੀਂ, ਕੋਈ ਹੱਥ ਖੜਾ ਕਰ ਦੇ। ਉਹ ਕਾਫੀ ਹੋ ਗਿਆ ਜੀ। ਮੈਂਬਰ ਸਾਹਿਬ ਤੁਸੀਂ ਵੀ ਕਰ ਦਿਓ, ਤੁਸੀਂ ਦੋਨੋਂ ਤੁਸੀਂ ਦੋਨੋਂ ਹੱਥ ਖੜੇ ਕਰੋ ਤੁਸੀਂ।
ਮੈਂ ਕਰਕੇ ਕਹਿਣ ਦਾ ਨਹੀਂ, ਮੈਂ ਕਿਹਾ ਮੈਂ ਕਰਕੇ ਦੱਸਾਂ ਫਿਰ
ਦੇਖੋ ਇਸ ਤੋਂ ਸਿਵਾਏ ਜਿਹੜਾ ਹੈਗਾ ਜੀ, ਇਹਦੇ 'ਚ ਤੁਸੀਂ ਨਾ ਜੀ, this is a opportunity ਜ਼ਿਲ੍ਹਾ ਪ੍ਰਸ਼ਾਸਨ ਵਾਸਤੇ, ਜਿੰਨੇ ਤੁਹਾਡੇ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ, ਚਾਹੇ ਉਹ ਮੈਡੀਕਲ ਹੈ, ਪੈਰਾਮੈਡੀਕਲ ਹੈ, ਆਰਟਸ ਹੈ, ਇੰਜੀਨੀਅਰਿੰਗ ਹੈ, ਉਹਨਾਂ ਸਾਰਿਆਂ ਨੂੰ ਕਹੋ ਜੀ ਤੁਸੀਂ ਆਹ ਪਲੈਜ ਲਓ ਜੀ, ਤੁਸੀਂ ਇਹ ਆਪਾਂ ਪਲੈਜ ਦਿਵਾਉਣਾ ਜੀ। ਇਹ ਆਪਾਂ ਮੈਨੂੰ ਲੱਗਦਾ ਵੀ should target 1 million ਲੋਕ ਪਲੈਜ ਕਰ ਦੇਣ, ਮਤਲਬ it will be a kind of a record ਮਤਲਬ ਨਾ। ਇਸੇ ਤਰ੍ਹਾਂ ਖੂਨਦਾਨ ਦਾ ਪਲੈਜ ਕਰਨਾ ਹੈ ਆਪਾਂ, ਠੀਕ ਹੈ ਜੀ, ਪਲੈਜ ਕਰਨਾ। ਉਹਨਾਂ ਨੂੰ ਕਹੋ ਜੀ ਹੋ ਸਕਦਾ ਤੁਹਾਡੀ ਵਾਰੀ 2 ਸਾਲ ਬਾਅਦ ਆਵੇ ਖੂਨਦਾਨ ਕਰਨ ਦੀ, ਅੰਗਦਾਨ ਦੀ ਤੁਹਾਡੀ ਵਾਰੀ ਹੋ ਸਕਦਾ 70 ਸਾਲ ਬਾਅਦ ਆਵੇ, 80 ਸਾਲ ਬਾਅਦ ਆਵੇ, ਰੱਬ ਕਰੇ ਤੁਹਾਡੀ ਉਮਰ ਲੰਬੀ ਹੋਵੇ। ਜਦੋਂ ਤੁਸੀਂ ਇੱਦਾਂ ਦਾ ਕੰਮ ਕਰਦੇ ਹੋ ਨਾ, ਤੁਹਾਡੀ ਬਾਡੀ ਜਿਹੜੀ ਹੈਗੀ ਆ, ਤੁਹਾਨੂੰ ਰੱਬ ਵੱਲੋਂ ਵੀ ਤੁਹਾਡੇ 'ਤੇ ਕਿਰਪਾ ਹੁੰਦੀ ਆ ਫਿਰ, ਤੇ you will live longer, you will live healthier.
ਤੁਹਾਨੂੰ ਹੋਏਗਾ ਵੀ ਜਦੋਂ ਜਿਹਨੂੰ ਬੰਦੇ ਮੈਨੂੰ ਪਤਾ ਵੀ ਮੈਂ ਅੰਗਦਾਨ ਕਰਨੇ ਆ, ਸੋ ਮੈਨੂੰ ਹੈਗਾ ਮੈਨੂੰ ਇਹੋ ਜਿਹੀ ਬਿਮਾਰੀ ਨਾ ਹੋਵੇ ਜਿਹੜਾ ਮੇਰੇ ਅੰਗ ਹੀ ਨਾ ਕੰਮ ਆਉਣ ਬਾਅਦ ਚ ਨਾ। ਸੋ ਨਾ ਮੇਰੇ ਕੰਮ ਆਉਣ, ਨਾ ਬਾਅਦ ਚ ਕਿਸੇ ਦੇ ਕੰਮ ਆਉਣ। ਸੋ ਆਪਣੇ ਅੰਗਾਂ ਨੂੰ ਬਚਾ ਕੇ ਰੱਖਣਾ। So it's a positive thought. So I think everybody, ਜਿੰਨੇ ਹਾਲ ਚ ਬੰਦੇ ਆ ਸਾਰੇ, you should all lead by example. ਆਪਣੇ ਆਪਣੇ ਡਿਪਾਰਟਮੈਂਟ ਚ ਕਰੋ, ਜਿਹੜੇ ਤੁਹਾਡੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ, ਯੂਥ ਕਲੱਬਸ ਆ, ਜਿਹੜਾ ਯੂਥ ਨਾਲ ਸੰਬੰਧਿਤ ਹੈ, ਨੌਜਵਾਨ ਸਭਾ ਹੈਗੀਆਂ, ਹੋਰ ਗ੍ਰਾਮ ਪੰਚਾਇਤ ਹੈਗੀਆਂ, ਜਿੰਨੀਆਂ ਵੀ ਜਿਹੜੀ ਵੀ ਸੰਸਥਾ ਨਾਲ ਤੁਹਾਡਾ ਸੰਬੰਧ ਹੈ, ਉਹ ਸੰਸਥਾ 5-5, 10-10 ਬੰਦਿਆਂ ਤੋਂ ਕਰਾਓ ਤੁਸੀਂ। ਤੇ ਇਹਨੂੰ ਕਰਾਓ ਵੀ ਤੁਸੀਂ ਜਿਹੜਾ ਹੈਗਾ, ਇਹਨੂੰ ਕੋਸ਼ਿਸ਼ ਇਹ ਕਰੋ ਕਿ 25, 26, 27, ਆਪਾਂ 3 ਦਿਨ ਦੀ ਕੰਪੇਨ ਰੱਖਾਂਗੇ ਇਹਨੂੰ। ਜਿਹੜੀ ਐਕਚੁਅਲ ਕਰਨੀ ਹੈ, ਪਲੈਜ ਕਰਨੀ ਹੈ 25, 26, 27 ਚ, ਵੀ 3 ਦਿਨ ਦੇ ਵਿੱਚ Punjab 'ਚ 20 ਲੱਖ ਲੋਕਾਂ ਨੇ ਕਿਹਾ ਅਸੀਂ ਖੂਨਦਾਨ ਕਰਾਂਗੇ, 10 ਲੱਖ ਲੋਕਾਂ ਨੇ ਕਿਹਾ ਅਸੀਂ ਅੰਗਦਾਨ ਕਰਾਂਗੇ। ਔਰ ਜਿਹੜਾ ਲੋਕ ਜਦੋਂ ਉੱਥੇ ਜਾ ਕੇ ਚਰਚਾ ਕਰਨ ਕਿ ਅਸੀਂ ਮਤਲਬ ਲੋਕ ਕਹਿਣ ਵੀ ਅਸੀਂ ਜਿਹੜਾ ਅਸੀਂ ਫਤਿਹਗੜ੍ਹ ਸਾਹਿਬ, ਮਤਲਬ ਮੈਨੂੰ ਹੇਮਕੁੰਟ ਸਾਹਿਬ ਵੀ ਮਿਲ ਗਏ, ਅਸੀਂ ਹਰ ਸਾਲ ਆਉਂਦੇ ਹਾਂ ਇੱਥੇ। ਮੈਂ ਕਿਹਾ ਜੀ ਕਿਉਂ ਆਉਂਦੇ ਹਰ ਸਾਲ, ਕਿਸੇ ਹੋਰ ਨੂੰ ਆਉਣ ਦਿਓ ਤੁਸੀਂ ਮਤਲਬ। ਐਨੀਵੇ ਲੋਕਾਂ ਦੀ ਸ਼ਰਧਾ ਹੈਗੀ ਆ, ਉਹ ਕਹਿਣ ਜੀ ਅਸੀਂ ਸਾਨੂੰ ਉੱਥੇ 20 ਸਾਲ ਹੋ ਗਏ ਜਾਂਦਿਆਂ ਨੂੰ, ਸਾਨੂੰ 40 ਸਾਲ ਹੋ ਗਏ ਜਾਂਦਿਆਂ ਨੂੰ, ਇਹੋ ਜਿਹੀਆਂ ਸਿਹਤ ਸੇਵਾਵਾਂ ਨਹੀਂ ਦੇਖੀਆਂ ਅਸੀਂ, ਇੰਨੀ ਸਫਾਈ ਨਹੀਂ ਦੇਖੀ ਕਦੇ ਜੀ। ਜੇ ਇਹ ਵਾਲੀ ਚਰਚਾ ਹੋਵੇ, ਉਹ ਵਾਲੀ ਸ਼ਰਧਾ ਜਿਹੜੀ ਸੀ ਇਸ ਵਾਰੀ ਅਸੀਂ ਲੋਕਾਂ ਦੇ ਵਿੱਚ ਜਿਹੜੀ ਸੀ ਉੱਥੇ ਤਾਂ ਕਮਾਲ ਹੀ ਹੋਈ ਪਈ ਸੀ। ਤੇ ਜਿਸ ਦਿਨ ਸਾਡਾ ਉੱਥੇ ਖੂਨਦਾਨ ਕੈਂਪ ਹੋਏਗਾ, ਅਸੀਂ ਚਾਹੇ ਬਲੀਡ ਚਾਹੇ ਅਸੀਂ 500 ਬੰਦਾ ਕਰੀਏ, ਜਿੰਨੀ ਸਾਨੂੰ ਲੋੜ ਹੋਏਗੀ ਓਨਾ ਕਰਾਂਗੇ, ਲੇਕਿਨ ਉਸ ਦਿਨ ਉੱਥੇ 10,000 ਬੰਦੇ ਹੋਣੇ ਚਾਹੀਦੇ ਆ ਯੂਥ ਜਿਹੜਾ ਡੋਨੇਟ ਕਰਨ ਵਾਲਾ। ਵਿਦ ਜਿਹੜੇ ਮੈਡੀਕਲ ਵਾਲੇ ਹੈਗੇ ਆ, ਸਾਰੇ ਡਾਕਟਰਸ ਨੇ ਵਾਈਟ ਕੋਟ ਪਾਣਾ ਜੀ, ਠੀਕ ਆ ਜੀ, ਨੇਮ ਪਲੇਟ ਲੱਗੀ ਹੋਣੀ ਚਾਹੀਦੀ ਆ, ਔਰ ਈਵਨ ਪੈਰਾਮੈਡਿਕਸ ਮਤਲਬ ਨਾ। ਤੇ ਜਿਨ੍ਹਾਂ ਨੇ ਨਰਸਿੰਗ ਸਟੂਡੈਂਟਸ ਨੇ, ਪੈਰਾਮੈਡਿਕਸ ਨੇ, ਦੂਜੇ ਜਿਹੜੇ ਸਟੂਡੈਂਟਸ ਹੈ, ਚਾਹੇ ਉਹ ਫਾਰਮੇਸੀ ਦੇ ਹੋਣ, ਜਿਨ੍ਹਾਂ ਨੇ ਬਲੱਡ ਡੋਨੇਸ਼ਨ ਵਾਸਤੇ ਆਉਣਾ ਜਾਂ ਸੇਵਾ ਕਰਨ ਲਈ ਆਉਣਾ, ਬੱਚੇ ਸੇਵਾ ਕਰਨ ਆ ਕੇ ਜੀ, ਉਹਨਾਂ ਨੇ ਵੀ ਚਿੱਟੇ ਕੋਟ ਪਾ ਕੇ ਆਉਣਾ ਜੀ ਉੱਥੇ। ਅੰਮ੍ਰਿਤ ਸੀਐਮ ਸਾਹਿਬ ਨੇ ਕਿਹਾ ਵੀ ਉਹ ਰਿਪੀਟ ਕਰੋ ਸਭ। ਦੇਖੋ ਕਿੰਨੀ ਵੱਡੀ ਗੱਲ ਹੈ, it's a compliment for health department and for the administration. ਔਰ ਆਈ ਐਮ ਸ਼ੋਰ ਕਿ ਸੋਨਾ ਜੀ, she is very passionate about her work and even SSP ਸਾਹਿਬ ਤੇ MLA Sahib, it's a very dedicated team ਜੀ। ਸੋ ਆਈ ਐਮ ਸ਼ੋਰ ਕਿ ਤੁਸੀਂ ਜਿਹੜਾ ਹੈਗਾ ਇਹਨੂੰ ਪੂਰੀ ਜਿਹੜੀ ਧਾਰਮਿਕ ਸ਼ਰਧਾ ਦੇ ਨਾਲ ਇੱਕ ਨਵਾਂ ਜਿਹੜਾ ਹੈਗਾ ਤੁਸੀਂ you will set a new standards ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਰੋਗੇ। ਔਰ ਮੈਨੂੰ ਬੜੀ ਖੁਸ਼ੀ ਹੈ ਇਹ ਗੱਲ ਕਹਿੰਦੇ ਹੋਏ, ਮੇਰੀ ਆਪਣੀ ਜੋ ਰੀਡਿੰਗ ਹੈ, ਜੇ ਤੁਸੀਂ ਥੋੜ੍ਹਾ ਜਿਹਾ ਇੱਕ ਵਾਰੀ ਹੰਭਲਾ ਮਾਰ ਲਓ ਤੇ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਮੁਕਤ ਜ਼ਿਲ੍ਹਾ ਹੋਏਗਾ ਉਹ ਫਤਿਹਗੜ੍ਹ ਸਾਹਿਬ ਹੋਏਗਾ ਜੀ। ਮਤਲਬ you are very close to that target. ਇੱਕ ਵਾਰੀ ਮਾਰੋ ਹੰਭਲਾ ਤੇ ਇਹਨੂੰ ਨਸ਼ਾ ਮੁਕਤ ਵੀ ਕਰ ਦਿਓ।